ਡੋਲ।
ਅੱਜ ਆਪਾਂ ਟਰੱਕ ਯੂਨੀਅਨ ਦੀ ਗੱਲ ਕਰ ਰਹੇ ਹਾਂ। ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ, ਇਹਨਾਂ ਨੇ ਬੜੀ ਨਿਮਰਤਾ ਤੇ ਸੇਵਾ ਦੇ ਨਾਲ ਇਸ ਗੱਲ ਨੂੰ ਆਪਣੇ ਇਸ
ਗਿਆ। ਔਰ ਮੈਂ ਵੀ ਤੁਹਾਡੇ ਨਾਲ ਮਿਲ ਕੇ ਇਹੀ ਪਰਮ ਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ। ਹਰ ਗੱਲ ਦੇ ਵਿੱਚ ਹਿੱਸਾ ਵੱਡੇ ਪੱਧਰ ਤੇ ਪਾਉਣਾ ਹੈ, ਚਾਹੇ ਜਿਹੜਾ ਸਲਾਮ ਕਰਦਾ ਹੈ, ਉੱਥੇ ਸਾਡੇ ਸਾਰੇ ਤੋਂ ਬਾਰਡਰ ਦੇ ਉੱਪਰ ਸੰਘਰਸ਼ ਚੱਲ ਰਿਹਾ ਹੈ। ਉਹ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਕੋਈ ਵੀ ਸੰਘਰਸ਼ ਪੰਜਾਬ ਦੇ ਉੱਪਰ ਪਿਆ, ਕਦੇ ਵੀ ਕੋਈ ਵਿਪਤਾ ਪੰਜਾਬ ਦੇ ਉੱਪਰ ਪਈ, ਕਦੇ ਪੰਜਾਬੀ ਪਿੱਛੇ ਨਹੀਂ ਹਟੇ, ਮੂਹਰੇ ਹੋ ਕੇ ਕੁਰਬਾਨੀਆਂ ਦਿੱਤੀਆਂ।
ਇੱਧਰ ਰੱਖ।
ਸਰਦਾਰ ਸੁਖਜਿੰਦਰ ਸਿੰਘ।
ਰੱਖੋ ਜੀ।
ਭਵਾਨੀਗੜ੍ਹ ਨੂੰ ਬੇਨਤੀ ਕਰਦਾ।
ਸਾਹਮਣੇ ਜੀ।
ਵੀ ਤੁਸੀਂ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ।
ਦੀ ਤਰ੍ਹਾਂ ਯੂਨੀਅਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰਾ ਲੈ ਕੇ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਗੁਰੂ ਮਹਾਰਾਜ ਦੇ ਚਰਨਾਂ 'ਚ ਸਾਰਿਆਂ ਨੇ ਮਿਲ ਕੇ ਪਰਿਵਾਰਿਕ ਤੌਰ ਤੇ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੇ ਨਾਲ ਹਰ ਸਾਲ ਅਸੀਂ ਅਰਦਾਸ ਕਰਦੇ ਹਾਂ ਕਿ ਸੁੱਖ ਸ਼ਾਂਤੀ ਵਾਸਤੇ ਕਾਰੋਬਾਰ ਚੰਗੇ ਤਰੀਕੇ ਨਾਲ ਚੱਲ ਜੇ, ਸਭ ਦੀ ਆਮਦਨਾਂ 'ਚ ਵਾਧਾ ਹੋਵੇ, ਸੁੱਖ ਸ਼ਾਂਤੀ ਰਵੇ ਔਰ ਇਹੀ ਗੱਲ ਵਾਸਤੇ ਅਰਦਾਸ ਕਰਨ ਲਈ ਇਕੱਤਰ ਹੁੰਦੇ। ਔਰ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਨੇ ਹਮੇਸ਼ਾ ਇੱਕ ਅਨੋਖੀ ਗੱਲ ਕਰਕੇ ਇੱਕ ਚਾਨਣ ਮੁਨਾਰੇ ਦੀ ਤਰ੍ਹਾਂ ਬਾਕੀ ਜਗ੍ਹਾ ਤੇ ਵੀ ਸੁਨੇਹਾ ਦਿੱਤਾ ਹੈ। ਭਾਈਚਾਰੇ ਦੀ ਗੱਲ ਹੋਵੇ, ਪਿਆਰ ਦੀ ਗੱਲ ਹੋਵੇ, ਇਹਨਾਂ ਨੇ ਸਾਰਿਆਂ ਨੇ ਹਮੇਸ਼ਾ, ਕੋਈ ਮਰਜ਼ੀ ਬੰਦਾ ਪ੍ਰਧਾਨ ਬਣ ਜੇ, ਸਾਰੀ ਟਰੱਕ ਯੂਨੀਅਨ ਇਕੱਠੇ ਹੋ ਕੇ ਕੰਮ ਕਰਦੀ ਹੈ ਬਿਨਾਂ ਪੱਖਪਾਤ ਤੋਂ। ਕਿਸੇ ਗੱਲ ਵਾਸਤੇ ਇੱਕੋ ਹੀ ਸੋਚ ਹੁੰਦੀ ਹੈ ਕਿ ਇਹਨਾਂ ਦੀਆਂ ਆਮਦਨਾਂ ਦੇ ਵਿੱਚ ਬੜ੍ਹੋਤਰੀ ਹੋਵੇ। ਅਸੀਂ ਵੀ ਹਮੇਸ਼ਾ ਪਿਛਲੇ 4 ਸਾਲ ਤੋਂ ਕੋਸ਼ਿਸ਼ ਕੀਤੀ ਹੈ, ਚਾਹੇ ਕੋਈ ਬੜੇ ਫੈਕਟਰੀਆਂ ਦੇ ਰੇਟਾਂ ਦੀ ਗੱਲ ਆਈ ਤੇ ਚਾਹੇ ਸਰਕਾਰੀ ਤੌਰ ਤੇ ਟਰੱਕਾਂ ਦੀ ਢੋਆ ਢੁਆਈ ਵਾਸਤੇ ਗੱਲ ਆਈ, ਹਰ ਜਗ੍ਹਾ ਦੇ ਉੱਪਰ ਅਸੀਂ ਟਰੱਕ ਯੂਨੀਅਨ ਨੂੰ ਪਹਿਲ ਦਿੱਤੀ ਹੈ ਤਾਂ ਕਿ ਟਰੱਕ ਯੂਨੀਅਨ ਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਮਜ਼ਬੂਤੀ ਮਿਲ ਸਕੇ ਔਰ ਉਹਨਾਂ ਨੂੰ ਤਾਕਤ ਮਿਲ ਸਕੇ।
ਸਿੰਗਲਾ ਸਾਹਿਬ, ਜਿਵੇਂ ਪੰਜਾਬ ਦਾ ਜਿਹੜਾ BSF ਦਾ ਦਾਇਰਾ ਜਿਹੜਾ 50 ਕਿਲੋਮੀਟਰ ਪੰਜਾਬ ਦੇ ਵਿੱਚ ਹੋਰ ਵਧਾ ਦਿੱਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਕੱਲ੍ਹ ਵੀ ਕਿਹਾ ਸੀ ਤੇ ਅੱਜ ਵੀ ਕਹਿ ਰਿਹਾ ਕਿ ਪੰਜਾਬ ਨੇ ਕਦੇ ਵੀ ਪੱਖਪਾਤ ਨਹੀਂ ਕੀਤਾ ਜਾਤ ਪਾਤ ਦੇ ਤਹਿਤ। ਹਮੇਸ਼ਾ ਪੰਜਾਬ ਨੇ ਮੂਹਰੇ ਹੋ ਕੇ ਲੜਾਈ ਲੜੀ ਹੈ, ਚਾਹੇ ਆਜ਼ਾਦੀ ਦੀ ਲੜਾਈ ਤੋਂ ਲੈ ਕੇ ਅੱਜ ਤੱਕ ਜਦੋਂ ਵੀ ਸੰਕਟ ਆਇਆ, ਪੰਜਾਬ ਨੇ ਇਕੱਠੇ ਹੋ ਕੇ ਲੜੀ ਹੈ। ਔਰ ਅਗਰ ਅੱਜ ਦਿੱਲੀ ਦੀ ਸਰਕਾਰ ਇਸ ਤਰੀਕੇ ਨਾਲ ਇੰਟਰੂਡ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਜਿਹੜੀਆਂ ਸਟੇਟਾਂ ਦੀਆਂ ਤਾਕਤਾਂ ਹੁੰਦੀਆਂ ਉਹਨਾਂ ਦੇ ਵਿੱਚ ਇਨਫਿਲਟਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹ ਡੈਮੋਕ੍ਰੈਟਿਕ ਸਿਸਟਮ ਨੂੰ ਖਰਾਬ ਕਰਨ ਦੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਔਰ ਪੰਜਾਬ ਪੁਲਿਸ ਕਾਬਲ ਹੈ, ਸਕਸ਼ਮ ਹੈ ਹਰ ਚੀਜ਼ ਨੂੰ ਹੈਂਡਲ ਕਰਨ ਵਾਸਤੇ। ਔਰ ਜੇ ਪੰਜਾਬ ਪੁਲਿਸ ਨੇ ਪਹਿਲਾਂ ਚੰਗਾ ਕੰਮ ਕੀਤਾ ਤੇ ਅੱਜ ਵੀ ਪੰਜਾਬ ਦੇ ਅੰਦਰ ਜਿੱਥੇ ਅਮਨ ਸ਼ਾਂਤੀ ਦੀ ਗੱਲ ਹੈ, ਜਿਹੜੀਆਂ ਸੈਂਟਰਲ ਪੈਰਾਮਿਲਟਰੀ ਫੋਰਸਸ ਹੁੰਦੀਆਂ, they are there to guard the borders and they have should be doing their responsibility. They are doing a very good responsibility at the borders. They should strengthen the borders more so that infiltration should not happen across the border.
Singla ਸਾਹਿਬ, ਪੈਡੀ ਦਾ ਸੀਜ਼ਨ ਚੱਲ ਰਿਹਾ, ਤੁਸੀਂ ਹੁਣੇ ਗੱਲ ਕਰਕੇ ਹਟੇ ਹੋ ਫੋਨ ਤੇ, ਅਸੀਂ ਵੀ ਜਾ ਕੇ ਉੱਥੇ ਉਸ ਮੰਡੀ ਦਾ ਦੇਖਿਆ, ਕਿਉਂਕਿ ਪੈਡੀ ਜਿਹੜੀ ਬਿਲਕੁਲ ਝੋਨੇ ਦਾ ਸੀਜ਼ਨ ਤਿਆਰ ਹੈ, ਅਜੇ ਤੱਕ ਮੰਡੀ ਦਾ ਕੰਮ ਤਕਰੀਬਨ 2 ਜਾਂ 3% ਸ਼ੁਰੂ ਹੋਇਆ।
ਜੀਰੀ ਹੈ ਸਰ ਜਿਹੜੀ ਬਾਹਰੋਂ ਆ ਰਹੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਿਹੜੀ ਮੰਡੀ?
ਭੱਟੀਵਾਲ ਦਾ ਜੀ।
ਨਹੀਂ, ਜਿੱਥੇ ਤੱਕ ਭੱਟੀਵਾਲ ਮੰਡੀ ਦੇ ਵਿੱਚ ਫੜ ਉੱਚਾ ਕਰਨ ਦੇ ਗੱਲ ਸੀਗੀ, ਉਹਦੇ 'ਚ ਪੈਸੇ ਅਸੀਂ ਮਨਜ਼ੂਰ ਕਰਤੇ ਸੀ, ਲੇਕਿਨ ਉੱਥੇ ਮਿੱਟੀ ਪੈਣ ਦੀ ਜ਼ਰੂਰਤ ਸੀਗੀ, ਜਿਹੜੀ ਮਿੱਟੀ ਆੜ੍ਹਤੀਆਂ ਨੇ ਤੇ ਬਾਕੀ ਲੋਕਾਂ ਨੇ ਮਿਲ ਕੇ ਪਾਉਣੀ ਸੀ, ਕਿਉਂਕਿ ਮੰਡੀ ਬੋਰਡ ਮਿੱਟੀ ਪਾਉਣ ਦਾ ਕੰਮ ਨਹੀਂ ਕਰਦਾ। ਤੇ ਉਹਦੇ 'ਚ ਮਹਿਕਮੇ ਦੇ ਉੱਪਰ ਇਹ ਗੱਲ ਸੀ ਕਿ ਮਹਿਕਮਾ ਚਾਹੁੰਦਾ ਸੀ ਕਿ 2.5 ਫੁੱਟ ਮਿੱਟੀ ਪਵੇ, ਤੇ ਸ਼ਾਇਦ ਉਹਦੇ 'ਚ ਮਿੱਟੀ ਕੱਲ੍ਹ ਤੱਕ ਕਿੰਨੀ ਪਈ ਹੈ, ਕਿੰਨੇ ਫੁੱਟ ਪਈ ਹੈ, ਮੈਨੂੰ ਪਤਾ ਨਹੀਂ, ਪਰ ਲੇਕਿਨ ਮਹਿਕਮੇ ਨੇ ਵਿਸ਼ਵਾਸ ਕੀਤਾ ਕਿ ਜਦੋਂ ਉਹਦੀ ਐਮੀਕੇਬਲ ਮਿੱਟੀ, ਕਿਉਂਕਿ ਫੜ ਨੂੰ ਜੇ ਉੱਚਾ ਕਰਨਾ ਹੈ, ਜੇ ਮਿੱਟੀ ਉਹ ਪ੍ਰੋਪਰ ਨਾ ਪਈ ਤਾਂ ਫੜ ਉੱਚਾ ਕਰਨ ਦਾ ਪਰਪਸ ਹੀ ਡਿਫੀਟ ਹੋ ਜਾਊਗਾ।
ਜੀ।
ਤੋ ਇਸ ਕਰਕੇ ਉਹ ਮਿੱਟੀ ਜਦੋਂ ਐਪਰੋਪਰੀਏਟ ਲੈਵਲ ਤੇ ਆ ਜਾਊਗੀ ਤਾਂ ਉਹਦੇ ਦੇ ਉੱਪਰ ਫੜ ਬਣ ਜਾਊਗਾ। ਪੈਸਾ ਅਸੀਂ ਮਨਜ਼ੂਰ ਕਰ ਚੁੱਕੇ ਹਾਂ। ਔਰ ਸੰਗਰੂਰ ਦੀ ਕੋਈ ਵੀ ਮੰਡੀ ਐਸੀ ਨਹੀਂ ਹੈ ਜਿੱਥੇ ਜਿੱਥੇ ਜ਼ਰੂਰਤ ਸੀਗੀ ਜਾਂ ਜਿੱਥੇ ਜਿੱਥੇ ਜ਼ਰੂਰਤ ਮੇਰੇ ਧਿਆਨ ਚ ਆਈ ਹੈ, ਜਿੱਥੇ ਅਸੀਂ ਪੈਸਾ ਮਨਜ਼ੂਰ ਕਰਕੇ ਉਹ ਮੰਡੀ ਨੂੰ ਉੱਚਾ ਕਰਨ ਦਾ ਕੰਮ ਮੁਕੰਮਲ ਨਹੀਂ ਕੀਤਾ।
ਜਿਵੇਂ ਕਿਸਾਨ
ਝੋਨਾ ਸਰ ਬਾਹਰੋਂ, ਝੋਨਾ ਬਾਹਰੋਂ ਆ ਰਿਹਾ ਮੰਡੀਆਂ 'ਚ ਸਰ, ਉਹਦੇ ਬਾਰੇ ਕੀ ਪ੍ਰਬੰਧ ਕਰ ਰਹੀ ਪੰਜਾਬ ਸਰਕਾਰ?
ਨਹੀਂ, ਕੋਈ ਝੋਨਾ ਬਾਹਰੋਂ ਨਹੀਂ ਆ ਰਿਹਾ, ਹਰ ਜਗ੍ਹਾ ਦੇ ਉੱਪਰ ਸਖਤੀ ਹੋਈ ਹੋਈ ਹੈ। ਅੱਜ ਤਾਂ ਬਲਕਿ ਜਿਹੜੀ ਬਾਸਮਤੀ ਆ, ਉਹਨਾਂ ਦੇ ਟਰੱਕ ਵੀ ਬਾਰਡਰਾਂ ਤੇ ਰੁਕੇ ਹੋਏ ਆ। ਉਹ ਇਸੇ ਕਰਕੇ ਰੁਕੇ ਹੋਏ ਆ, ਕਈ ਵਾਰ ਲੋਕ ਬਾਸਮਤੀ ਦੀ ਆੜ ਦੇ ਨਾਲ ਪਰਮਲ ਚੌਲ ਨੂੰ ਲਿਆ ਕੇ ਉਰੇ ਕਰ ਦਿੰਦੇ ਸੀ, ਇਸ ਕਰਕੇ ਉਹ ਵੀ ਰੋਕਿਆ ਹੋਇਆ।
ਇੱਥੇ ਤਾਂ ਨਹੀਂ ਆਣਾ ਮੋਬਾਈਲ।
ਮੈਨੂੰ ਪਤਾ ਇਹਦੇ ਨਾਲ ਬਾਸਮਤੀ ਵਾਲਿਆਂ ਨੂੰ ਵੀ ਤਕਲੀਫ ਹੋ ਰਹੀ ਹੈ, ਪਰ ਲੇਕਿਨ ਇਸ ਵਾਰ ਪੰਜਾਬ ਸਰਕਾਰ ਇਹ ਨਹੀਂ ਚਾਹੁੰਦੀ ਕਿ ਜਿਹੜੀ ਬਾਹਰਲੀ ਫਸਲ ਹੈਗੀ ਉਹ ਆ ਕੇ ਮੰਡੀਆਂ ਦੇ ਵਿੱਚ ਤੁਲੇ, ਔਰ ਕਿਉਂਕਿ ਕੇਂਦਰ ਸਰਕਾਰ ਵੱਲੋਂ ਵੀ ਇਸ ਦੇ ਉੱਪਰ ਬਹੁਤ ਵੱਡੀ ਨਿਗਰਾਨੀ ਕੀਤੀ ਜਾ ਰਹੀ ਹੈ।
ਓਕੇ।